ਮੇਰੀ ਬਾਂਹ ਛੱਡ ਦੋ, ਮੈਨੂੰ ਪੀੜ ਹੋਣ ਡਈ ਆ।
ਤੁਹਾਡੇ ਸਾਹਮਣੇ ਬਾਂਹ ਮਰੋੜੀ ਜਾਂਦੇ ਭਾਬੀ
ਨਹੀਂ, ਮੂੰਹ ਨਾਲ ਗੱਲ ਕਰਾਂ, ਬਾਂਹ ਮਰੋੜਨ ਦਾ ਕੀ ਕੰਮ ਆ?
ਬਾਂਹ ਤੇ ਮੰਮੀ ਇਹਦੀ ਮੈਂ ਧੜ ਤੋਂ ਵੱਖਰੀ ਕਰੂੰਗੀ। ਇਹ ਆਪਣੀ ਔਕਾਤ 'ਚ ਰਹਿ, ਸਮਝ ਲੱਗੀ ਆ ਨਾ?
ਮੈਂ ਆਪਣੀ ਔਕਾਤ 'ਚ ਵਾਂ, ਪਰ ਤੁਸੀਂ ਦੋਵੇਂ ਜਾਣੇ ਆਪਣੀ ਔਕਾਤ ਭੁੱਲ ਗਏ ਆ। ਇੱਥੇ ਕੀ ਕਰਨ ਆਏ ਆ? ਜੇ ਤੁਹਾਨੂੰ ਇੱਕ ਵਾਰੀ ਕੱਢਿਆ ਘਰੋਂ ਬਾਹਰ, ਜਿੱਥੋਂ ਆਏ ਨਾ ਉੱਥੇ ਵਾਪਸ ਚਲ ਜਾਓ।
ਬੱਲੇ ਤੇਰੇ, ਇਹ ਘਰ ਮੇਰਾ, ਥਾਂ ਮੇਰਾ, ਸਾਨੂੰ ਤੇ ਪਤਾ ਹੀ ਨਹੀਂ ਲੱਗਾ। ਗੁੱਸੇ ਤੇ ਹੀ ਉਹਨੇ ਚੁੱਪ ਕੀਤੇ ਚਲ ਗਏ। ਉਹਦੇ ਭਲਾ ਹੋਵੇ ਮਾਸੜ ਦਾ, ਜਿਹਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਘਰੋਂ ਕਿਹੜੀ ਗੱਲੋਂ ਨਿਕਲਿਆ ਵਾ, ਘਰ ਤੇਰਾ, ਬਾਹਰ ਤੇਰਾ, ਘਰੋਂ ਆਂਦਾ ਇਹਨਾਂ ਨੂੰ ਕੱਢ ਜਾ ਕੇ।
ਤੁਹਾਡਾ ਕਿੱਦਾਂ ਘਰ ਹੋ ਗਿਆ? ਘਰ ਤੇ ਸਾਰਾ ਮੰਮੀ ਦੇ ਨਾਂ ਤੇ ਆ।
ਇਹ ਥਾਂ ਵੀ ਮੇਰੇ ਨਾਂ ਤੇ ਤੇ ਘਰ ਵੀ ਮੇਰੇ ਨਾਂ ਤੇ ਆ। ਮਾਸੜ ਦਾ ਮੈਨੂੰ ਸਾਰਾ ਪਤਾ ਵਾ।
ਤੁਸੀਂ ਤੇ ਕਹਿਣ ਡਏ ਸੀ ਕਿ ਸਾਰਾ ਕੁਝ ਡੈਡੀ ਨੇ ਤੁਹਾਡੇ ਨਾਂ ਕੀਤਾ ਵਾ, ਤੇ ਆਹ ਭਾਜੀ ਕੀ ਕਹਿਣ ਡਏ ਆਣ ਕੇ ਕਿ ਵੀ ਸਾਰਾ ਕੁਝ ਉਹਨਾਂ ਦੇ ਨਾਂ ਤੇ ਆ।
ਸਭ ਕੁ ਹੈ ਤੇ ਮੇਰੇ ਨਾਂ ਤੇ ਸੀ, ਮੈਨੂੰ ਪਤਾ ਵੀ ਆ ਪੱਕਾ, ਪਰ ਮੈਨੂੰ ਕੀ ਪਤਾ ਗੁੱਝੀਆਂ ਰਮਜਾਂ ਚਲਾਉਂਦਾ ਰਿਹਾ ਏ, ਹੇਰਾ ਫੇਰੀਆਂ ਨਾਲ ਦਰਜਾ ਪਿਆ ਵਾ, ਹੇਰਾ ਫੇਰੀਆਂ ਨਾਲ ਪੈਸਾ ਧੇਲਾ ਸਾਂਭ ਲਿਆ ਤੇ ਹੁਣ ਥਾਂ ਥਿੱਥਾ ਵੀ ਸਾਂਭਣ ਨੂੰ ਫਿਰਨ ਡਿਆ ਵਾ।
ਬੱਲੇ ਮਾਤਾ ਤੇਰੇ, ਹੇਰਾ ਫੇਰੀਆਂ ਅੱਗੇ ਤੇ ਨਹੀਂ ਕੀਤੀਆਂ, ਪਰ ਹੁਣ ਕਰਕੇ ਦੱਸੂ ਤੁਹਾਨੂੰ ਮੈਂ। ਮੇਰੇ ਮਾਪਿਆਂ ਨੇ ਸਮਝਾਇਆ ਕਿ ਇਹਦਾ ਹੱਕ ਨਹੀਂ ਮਾਰਨਾ ਤੇ ਨਾ ਕਿਸੇ ਨੂੰ ਵਾਧਾ ਕਰਨਾ ਕਿਸੇ ਤੇ, ਪਰ ਜਿਹੜਾ ਤੁਸੀਂ ਮੇਰੇ ਨਾਲ ਕੰਮ ਕੀਤਾ ਨਾ, ਹੁਣ ਤੁਹਾਨੂੰ ਮੈਂ ਤੁਹਾਡੇ ਜਗੋਂ ਤੇਰ ਵੀ ਕਰਕੇ ਦਿਖਾਊਂ ਤੁਹਾਨੂੰ ਸਾਰਿਆਂ ਨੂੰ।
ਮੇਰੀ ਗੱਲ ਸੁਣੋ, ਹੁਣ ਘਰ ਵੀ ਸਾਡਾ ਤੇ ਬਾਹਰ ਵੀ ਸਾਡਾ। ਹੁਣ ਤੁਸੀਂ ਨਿਕਲੋ ਇੱਥੇ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਵੀ ਬਾਹਰ ਨਿਕਲ ਕੇ ਤੇ ਬਣਦਾ ਕੀ ਆ ਬੰਦੇ ਦਾ? ਅਸੀਂ ਠੋਕਰਾਂ ਖਾ ਕੇ ਆ ਗਏ ਆ ਨਾ।
ਨਹੀਂ, ਕੌਣ ਕੱਢਣ ਵਾਲਾ ਸਾਨੂੰ? ਮੇਰੇ ਘਰੋਂ ਕੱਢ ਕੇ ਕੋਈ ਮੈਨੂੰ ਦੱਸੇ ਤੇ ਸਹੀ ਕਿੱਦਾਂ ਕੱਢਦਾ ਵਾ? ਤੂੰ ਵੱਡੀ ਚੌਧਰਾਣੀ ਕੱਢਣ ਵਾਲੀ ਘਰੋਂ ਕਿਤੇ ਆ ਗਈਆਂ ਤੁਸੀਂ ਕਿਤੇ।
ਮੰਮੀ, ਤੁਹਾਨੂੰ ਕਹਿੰਦੇ ਸੀ ਨਾ ਵੀ ਇਹਨਾਂ ਤੇ ਵਿਸ਼ਵਾਸ ਇੰਨਾ ਨਾ ਕਰੋ, ਤੁਸੀਂ ਵੀ ਅੱਖਾਂ ਮੀਟ ਕੇ ਇਹਨਾਂ ਤੇ ਵਿਸ਼ਵਾਸ ਕਰੀ ਜਾਂਦੇ ਹੁਣ। ਹੁਣ ਵੇਖ ਲਓ ਇਹਨਾਂ ਕੀ ਕੀਤਾ।
ਉਹ ਵਿਸ਼ਵਾਸ ਤੇ ਝੁੱਡੂ ਅਸੀਂ ਕੀਤਾ ਤੁਹਾਡੇ ਤਿੰਨਾਂ ਤੇ, ਤੁਸੀਂ ਸਾਡਾ ਵਿਸ਼ਵਾਸ ਕੀਤਾ ਸਾਡੇ ਨਾਲ।
ਵਿਸ਼ਵਾਸ ਕੀਤਾ ਤਦ ਹੀ ਤੇ ਚੁੱਪ ਚਪੀਤੇ ਆਪਣੇ ਨਾਲ ਵਾਲਿਆ ਘਰ।
ਉਹ ਇਹਦੇ ਨਿੱਕੇ ਹੁੰਦੇ ਨੇ ਮੇਰੇ ਪਿਓ ਨੇ ਮੇਰੇ ਨਾਂ ਕੀਤਾ ਸੀ, ਉਹਨੂੰ ਵਿੱਚ ਵਿੱਚ ਪਤਾ ਹੋਣਾ ਆਪਣੀ ਘਰ ਦੀ ਦੀਆਂ ਕਰਤੂਤਾਂ ਦਾ ਕਿ ਇਹਨੇ ਮੇਰੇ ਮਗਰੋਂ ਆਹ ਕੰਮ ਕਰਨਾ ਉਹਦੇ ਨਾਲ।
ਇਹਦੀ ਗੱਲ ਸੁਣੋ, ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਅਸੀਂ ਵਾਧੂ ਕੰਮ ਕਰਦੇ ਰਹੇ, ਤੁਹਾਡਾ ਗੁਲਾਮ ਕਰਦੇ ਰਹੇ। ਉਹ ਜਿਹੜੀ ਅਸੀਂ ਇੱਕ ਰਾਤ ਬਾਹਰ ਕੱਢੀ ਨਾ, ਸਾਨੂੰ ਪਤਾ ਵਾ ਜਿੱਦਾਂ ਅਸੀਂ ਉਹਨਾਂ ਦਾ ਕੰਮ ਕਰਕੇ ਆਏ ਆ। ਅਸੀਂ ਤੇ ਬਣ ਕੇ ਰਹਿ ਗਏ ਨੌਕਰ ਲੋਕਾਂ ਦੇ, ਤੇ ਤੁਸੀਂ ਸਾਨੂੰ ਘਰੋਂ ਬਾਹਰ ਕੱਢਤਾ। ਹੁਣ ਜਾਓ ਹਾਂ ਘਰੋਂ ਬਾਹਰ।
ਵਾਧੂ ਕੰਮ ਜਿਹੜਾ ਤੁਸੀਂ ਕਰਦੇ ਰਹੇ ਹੋ, ਸਾਨੂੰ ਪਤਾ ਸਾਰਾ। ਚੋਰੀ ਚੋਰੀ ਸਾਰੇ ਪੈਸੇ ਤੁਸੀਂ ਜੋੜਦੇ ਰਹੇ ਹੋ।
ਬੱਲੇ ਤੇਰੇ, ਸਾਰੇ ਜੋੜਦੇ ਰਹੇ ਆ। ਆ ਜਿਹੜਾ ਤੇਰੀਆਂ ਪੜ੍ਹਾਈਆਂ ਕਰਾਈਆਂ, ਜਿਹੜੇ ਨਸ਼ੇ ਕਰਦਾ ਇਹਨੇ, ਉਹ ਕਿੱਥੋਂ ਆਉਂਦੇ ਪੈਸੇ?
ਮੰਮੀ, ਇੱਕ ਵੀਰ ਨੂੰ ਆਹ ਗੱਲ ਸਮਝਾ ਦੇ, ਜਦੋਂ ਮਰਜ਼ੀ ਕਹਿੰਦਾ ਨਸ਼ੇ ਕਰਦਾ, ਨਸ਼ੇ ਕਰਦਾ। ਕਿਹੜੇ ਵੇਲੇ ਵੇਖਿਆ ਮੈਨੂੰ ਨਸ਼ੇ ਕਰਦੇ ਨੂੰ?
ਵੀਡੀਓ ਦਿਖਾਣਾ ਤੈਨੂੰ ਮੈਂ।
ਦਿਖਾ, ਕਿਹੜੀ ਵੀਡੀਓ?
ਚੁੱਪ ਕਰ ਪੁੱਤ, ਇਹਨਾਂ ਨੇ ਕਈ ਤੋਹਮਤਾਂ ਲਾਉਣੀਆਂ ਹੁਣ ਤੇਰੇ ਤੇ। ਇਹ ਖਿਜੇ ਖਪੇ ਆਏ ਆ ਨਾ, ਤਾਂ ਕਰਕੇ ਇਹਨਾਂ ਨੂੰ ਸੁੱਝਣ ਆਉਣ ਤਾਂ ਨਹੀਂ ਡਿਆ ਕੁਛ ਵੀ, ਤੇ ਤਾਂ ਵੰਨ ਸਵੰਨੀਆਂ ਗੱਲਾਂ ਕਰਦੀਆਂ। ਆ ਜਾ ਤੂੰ ਮੇਰਾ ਪੁੱਤ।
ਆਹੋ, ਖਿਜਣਾ ਖਪਣਾ ਤੇ ਅਸੀਂ ਆਪੇ ਹੀ ਆ। ਅਸੀਂ ਕਿੱਦਾਂ ਗੁਜ਼ਾਰਾ ਕੀਤਾ, ਸਾਨੂੰ ਪੁੱਛ ਕੇ ਵੇਖੋ। ਕਿਤੇ ਅਸੀਂ ਰਾਤ ਜਾ ਕੇ ਰੋਟੀ ਨਹੀਂ ਖਾਧੀ। ਅਗਲੇ ਸਾਡੇ ਤੇ ਯਕੀਨ ਨਹੀਂ ਕਰਦੇ, ਕੀ ਪਤਾ ਕੌਣ ਹੈ ਤੇ ਕੌਣ ਨਹੀਂ।
ਸਾਨੂੰ ਕੀ ਪਤਾ ਤੁਸੀਂ ਗੁਜ਼ਾਰਾ ਕੀਤਾ ਕਿ ਨਹੀਂ ਕੀਤਾ, ਕੀ ਪਤਾ ਤੁਸੀਂ ਹੋਰ ਵੱਖਰਾ ਕਿਤੇ ਘਰ ਨਹੀਂ ਬਣਾਇਆ।
ਆਹੋ, ਘਰ ਨਹੀਂ ਬਣਾਇਆ।
ਚਲੋ ਚੱਲੀਏ।
ਗਾੜੀ ਬੜੇ ਨੋਟ ਦੇ ਕੇ ਤੋਰਦੇ ਸੀ ਸਾਨੂੰ ਕਿਤੇ। ਚਲ ਆ ਬਲਜੀਤ, ਤੂੰ ਵੀ ਡਰ ਪਿਆ ਨਾ ਸਾਨੂੰ ਹੁਣ।
ਆ ਵੀਰ ਤੇ ਬੜਾ ਬੁੜਕਣ ਡਿਆ ਹੈਗਾ, ਕਿਤੇ ਸੱਚੀ ਤੇ ਨਹੀਂ ਘਰ ਉਹਦੇ ਨਾਂ ਤੇ?
ਮੈਨੂੰ ਕੀ ਪਤਾ, ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ ਉਂਤਰੇ ਨੇ ਵੀ ਨਾ ਇਹਦੇ ਘਰ ਵਾ। ਉਦੋਂ ਪੈਲੀ ਬੰਨਾ ਨਾ ਕਰਾਇਆ, ਮਾਸੜ ਤੇਰਾ ਨਾਲ ਹੀ ਗਿਆ ਸੀ। ਪਰ ਇਹ ਆ ਨਾ, ਮਾਸੜ ਤੇਰਾ ਨਹੀਂ ਨਾ ਸਕਾ, ਸਕਾ ਤਾਂ ਉਹਦਾ ਵਾ। ਕੀ ਪਤਾ ਉਦੋਂ ਉਹ ਗੱਲ ਵੀ ਗੁੰਗੀ ਬਹਿ ਰੱਖੀ, ਮੈਨੂੰ ਦੱਸਿਆ ਹੀ ਨਹੀਂ, ਕੀ ਪਤਾ ਕਰਾਤਾ ਹੋਵੇ। ਇਹ ਗੱਲ ਦਾ ਤਾਂ ਮੈਨੂੰ ਪਤਾ ਹੀ ਨਹੀਂਗਾ। ਜੇ ਮੈਨੂੰ ਪਤਾ ਹੁੰਦੀ ਤਾਂ ਮੈਂ ਤੁਹਾਨੂੰ ਦੱਸਦੀ ਨਾ।
ਮੰਮੀ, ਜੇ ਘਰ ਉਹਦੇ ਨਾਂ ਤੇ ਆ ਤੇ ਪੈਲੀ ਬੰਨਾ ਵੀ ਵੇਖ ਲੈਣਾ ਸੀ ਨਾ, ਉਹਦੇ ਨਾਂ ਤੇ ਆ ਕਿ ਨਹੀਂ। ਇਹ ਨਾ ਹੋਵੇ ਅਸੀਂ ਇੱਥੇ ਲੜ ਲੜ ਮਰ ਜਾਈਏ ਤੇ ਅਗਲਾ ਸਭ ਕਾਜ ਦਾ ਮਾਲਕ ਬਣ ਜੇ।
ਨਹੀਂ ਨਹੀਂ, ਪੈਲੀ ਤੋਂ ਤਾਂ ਮੇਰੇ ਨਾਂ ਹੀ ਕਰਾਈ ਸੀ। ਪੈਲੀ ਤੇ ਮੈਨੂੰ ਪੱਕਾ ਪਤਾ ਵੀ ਮੇਰੇ ਨਾਂ ਵਾ, ਆ ਘਰ ਦਾ ਨਹੀਂ ਮੈਨੂੰ ਪਤਾ। ਇਹ ਮੇਰਾ ਸੋਚਿਆ ਵੀ ਸ਼ਾਇਦ ਇਹ ਵੀ ਮੇਰੇ ਨਾਂ ਹੀ ਕਰਾਤਾ ਹੋਵੇ। ਹੁਣ ਮੈਨੂੰ ਕੀ ਪਤਾ ਸੀ ਵਿਚਲੀਆਂ ਗੱਲਾਂ ਦਾ ਵੀ ਕੀ ਉਹ ਕਰਦੇ ਕੀ ਨਹੀਂ। ਬੰਦੇ ਬੰਦੇ ਪਰੇ ਜਾ ਕੇ ਗੱਲਾਂ ਕਰ ਲੈਂਦੇ ਸੀ। ਹੁਣ ਇਹ ਥੋੜੀ ਬਾਹਰ ਇੱਕ ਗੱਲ ਬੁੱਢੀ ਨੂੰ ਦੱਸਦੇ ਸੀ।
ਪਰ ਮੰਮੀ, ਆ ਤੁਸੀਂ ਤੇ ਪੱਕੀ ਕੀਤੀ ਸੀ ਕਿ ਵੀ ਸਾਰਾ ਕੁਝ ਮੇਰੇ ਨਾਂ ਤੇ ਆ। ਇੱਕ ਵਾਰੀ ਵੇਖ ਜਾਂਚ ਲਿਓ, ਇਹ ਨਾ ਹੋਵੇ ਭਾਜੀ ਫੜ ਮਾਰਦਾ ਹੋਵੇ ਤੇ ਅਸੀਂ ਸੱਚੀ ਉਹਨਾਂ ਤੇ ਯਕੀਨ ਕਰ ਲਈਏ।
ਚਲੋ ਉਹ ਤਾਂ ਪਤਾ ਲੱਗ ਹੀ ਜਾਣਾ ਵਾ ਆਪੇ। ਮੋਨੂ, ਤੂੰ ਪਤਾ ਕਰ ਲਈ ਚੰਗੀ ਤਰ੍ਹਾਂ।
ਪਟਵਾਰੀ ਕੋ ਜਾ ਕੇ ਮੈਂ ਪਤਾ ਕਰਾਂਗਾ, ਉਥੋਂ ਪਤਾ ਲੱਗ ਹੀ ਜਾਣਾ ਸਾਰਾ ਵੀ ਹੈਗਾ ਵੀ ਇਹ ਵੀਰ ਦੇ ਨਾਂ ਤੇ ਕਿ ਜਾਂ ਉਦਾਂ ਹੀ ਮਰੀ ਜਾਣ ਡਿਆ।
ਆਹ।
ਮੇਰੀ ਸੁਣ ਲਓ ਮੰਮੀ ਹੁਣ ਇੱਕ ਗੱਲ ਨਾਲੇ, ਆ ਜਿੰਨੀ ਛੇਤੀ ਤੋਂ ਛੇਤੀ ਕੰਮ ਨਿਬੜਦਾ ਨਾ ਨਿਬੇੜੋ। ਆ ਪੈਲੀ ਬੰਨਾ ਜਿੰਨਾ ਵੀ ਹੈਗਾ ਨਾ ਮੇਰੇ ਨਾਂ ਤੇ ਕਰੋ, ਨਹੀਂ ਤੇ ਮੈਂ ਨਹੀਂ ਜੇ ਰਹਿਣਾ ਇਹ ਘਰ ਦੇ ਵਿੱਚ।
ਨਹੀਂ, ਤੇਰੇ ਨਾਂ ਹੀ ਕਰਨਾ ਵਾ। ਕਿਉਂ ਡਰਾਵੇ ਦਿੰਦੀ ਰਹਿੰਦੀ ਆ? ਕਿਉਂ ਮੋਨੂ, ਅਸੀਂ ਗਏ ਆ ਕਿ ਨਹੀਂ ਗਏ? ਦੱਸ ਮੈਨੂੰ।
ਗਏ ਤੇ ਉਦਣ ਹੀ ਗਏ ਤੇ ਹੈਗੇ ਸੀਗੇ, ਪਰ ਉਦਣ ਸਾਨੂੰ ਸਾਡਾ ਕੰਮ ਹੋਇਆ ਨਹੀਂ।
ਹੁਣ ਅਸੀਂ ਚੱਲ ਜਾਵਾਂਗੇ, ਆਪੇ ਕੰਮ ਹੋਊਗਾ ਹੀ ਨਾ।
ਮੈਂ ਤੁਹਾਨੂੰ ਉਦੋਂ ਦਾ ਬੜੀ ਵਾਰੀ ਕਿਹਾ ਸੀਗਾ, ਉਹਨਾਂ ਦੇ ਘਰ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਨਿਬੇੜ ਲਓ। ਆਹੋ ਕੁਛ ਹੋਣਾ ਸੀ ਜਿਸ ਤੋਂ ਮੈਂ ਡਰਦੀ ਹਾਂ, ਉਹੀ ਕੁਛ ਹੋ ਗਿਆ ਨਾ। ਮੈਂ ਤੁਹਾਨੂੰ ਸਮਝਾਉਂਦੀ ਰਹੀ ਹਾਂ, ਉਹਨਾਂ ਦੇ ਆਉਣ ਤੋਂ ਪਹਿਲਾਂ ਨਿਬੜ ਜਾਣਾ ਚਾਹੀਦਾ ਸੀ ਇਹ ਸਾਰਾ ਕੰਮ।
ਤੇ ਪੂਨਮ, ਮੈਨੂੰ ਕੀ ਪਤਾ ਵੀ ਉਹਨਾਂ ਨੇ ਏਡੀ ਛੇਤੀ ਘਰ ਆ ਜਾਣਾ, ਭੌਂਦੀ ਅੱਡੀ ਆ ਜਾਣਾ ਵਾ। ਇਹਨਾਂ ਤੋਂ ਤੇਰੇ ਨੂੰ ਨਾ ਘਾਟ ਹੋਈ ਤੇ ਨਾ ਬਾਹਰ ਹੀ ਢੋਈ ਆ।
ਵੇਖਿਆ ਹੁਣ ਕਿੱਡੀ ਅੱਗ ਲੱਗੀ ਆ? ਲੱਗੀ ਤੇ ਲੱਗੀ ਰਵੇ। ਸਾਨੂੰ ਤਾਂ ਘਰੋਂ ਇਹਨਾਂ ਨੇ ਐ ਕੱਢਿਆ ਜਿੱਦਾਂ ਮੱਖਣ ਚੋਂ ਵਾਲ ਕੱਢੀਦਾ ਵਾ। ਕਿੱਦਾਂ ਲੱਗੀ ਚਪੇੜ ਮਾਰਨ। ਇੰਨਾ ਸ਼ੁਕਰ ਨਹੀਂ ਕਰਦੀ ਇਹਦਾ ਹੱਥ ਮੈਂ ਬਖਸ਼ਦਾ, ਨਹੀਂ ਤਾਂ ਮਰੋੜ ਕੇ ਹੱਡੀ ਤੋੜ ਕੇ ਛੱਡਣੀ ਸੀ।
ਇਹ ਤੇ ਬਲਜੀਤ ਆਂਦੇ ਕਿ ਨਿਕਲ ਗਏ ਚੰਗਾ ਸਗੋਂ, ਸਾਰਾ ਕੁਝ ਸਾਡਾ ਹੋ ਗਿਆ। ਇਹ ਤੇ ਚੰਗਾ ਆ ਮਾਸਟਰ ਨੇ ਸਾਨੂੰ ਫੋਨ ਕਰਕੇ ਰਾਜੀ ਬਾਜੀ ਸਾਡੀ ਪੁੱਛ ਲਈ, ਨੂੰ ਪਤਾ ਲੱਗ ਗਿਆ, ਉਹਨੇ ਸਾਨੂੰ ਸਿੱਧੇ ਰਾਹ ਪਾਤਾ।
ਪਰ ਵੀਰ, ਅਤਰਾਉਣ ਵੀ ਆਪਾਂ ਹੁਣ ਤਾਂ ਹੀ ਡਏ ਆ, ਮਾਸੜ ਨੇ ਸਾਨੂੰ ਚੰਗੀ ਮੱਤ ਦਿੱਤੀ ਤੇ ਉਹਨਾਂ ਨੇ ਸਾਨੂੰ ਦੱਸ ਦਿੱਤਾ, ਨਹੀਂ ਤੇ ਸਾਨੂੰ ਕੀ ਪਤਾ ਹੋਣਾ ਸੀ। ਅਸੀਂ ਤੇ ਨਮਾਣੇ ਬਣ ਕੇ ਨਿਕਲ ਗਏ, ਕੋਈ ਗੱਲ ਨਹੀਂ ਬਾਤ ਨਹੀਂ ਕੀਤੀ। ਕਿੱਦਾਂ ਨੌਕਰਾਂ ਵਾਂਗੂ ਉਹਨਾਂ ਦਾ ਹੀ ਕੰਮ ਕੀਤਾ ਜਾ ਕੇ। ਉਹ ਜਦੋਂ ਸਾਨੂੰ ਘਰ ਦੀ ਲੋੜ ਹੋਵੇ ਨਾ, ਬਗਾਨੇ ਵੀ ਅਗਲੇ ਫਾਇਦਾ ਪੂਰਾ ਚੁੱਕਦੇ ਆ। ਕਿੰਨੇ ਭਾਂਡੇ ਮਜਾਏ, ਕਿੰਨਾ ਉਹਨਾਂ ਨੇ ਸਾਡੇ ਕੋਲ ਵਿਹੜਾ ਧਵਾਇਆ।
ਤੇ ਹੋਰ ਚੱਲ ਕੋਈ ਨਹੀਂ, ਹੁਣ ਨਹੀਂ ਆਪਾਂ ਘਰ ਛੱਡਣਾ, ਜੋ ਮਰਜ਼ੀ ਕਰਨ। ਹੁਣ ਇਹ ਕਿਦਾਂ ਡੇ ਰੌਲਾ ਪਾਉਣ, ਪਾ ਲੈਂਦੇ ਰੌਲਾ ਜਿਹੜਾ ਪਾਉਂਦੇ ਆ, ਖਸਮਾਂ ਨੂੰ ਖਾਵੇ। ਪੈਲੀ ਨਾ ਵੀ ਨਾ ਮਿਲੂਗੀ, ਕੋਈ ਗੱਲ ਨਹੀਂ, ਘਰ ਹੋਣਾ ਚਾਹੀਦਾ, ਛੱਤ ਹੋਵੇ ਸਹੀ। ਬਾਕੀ ਰੱਬ ਨੇ ਦੋ ਹੱਥ ਦਿੱਤੇ ਆ, ਆਪੇ ਦਿਹਾੜੀ ਟੱਪਾ ਲਾ ਕੇ ਕਮਾਈ ਕਰ ਲਾਂਗੇ।
ਹਾਂ, ਕਿਸ ਤਰ੍ਹਾਂ ਦੀ ਗੱਲ ਕੀਤੀ।
ਉਹ ਜਦੋਂ ਰਹਿਣ ਨੂੰ ਘਰ ਚਾਹੀਦਾ ਨਾ ਤੇ ਖਾਣ ਨੂੰ ਦਾਣੇ ਵੀ ਚਾਹੀਦੇ ਆ। ਉਹ ਪੈਲੀ 'ਚ ਵੀ ਸਾਡਾ ਪੂਰਾ ਹਿੱਸਾ ਵਾ। ਉਹ ਤੁਸੀਂ ਵੱਡੇ ਪੁੱਤ ਵਾ।
ਕੋਈ ਗੱਲ ਨਹੀਂ, ਇੱਕ ਗੱਲ ਕੀਤੀ ਤੇਰੇ ਨਾਲ ਮੈਂ ਕਿ ਛੱਤ ਜ਼ਰੂਰੀ ਆ, ਛੱਤ ਮਿਲ ਜੇ ਸਭ ਕੁਝ ਆ ਜਾਂਦਾ ਵਿੱਚ ਹੀ। ਰੋਟੀ ਟੁੱਕ ਜੋਗਾ ਤੇ ਬੰਦਾ ਕਦੇ ਕਦੇ ਕੰਮ ਕਰ ਹੀ ਲੈਂਦਾ ਵਾ।
ਤਿੰਨੇ ਜਾਣੇ ਗਰਮਤਾ ਕਰਕੇ ਬਹਿੰਦੇ ਆ, ਸਾਡੇ ਖਿਲਾਫ ਸਾਜ਼ਿਸ਼ਾਂ ਕਰਦੇ ਆ। ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਹੁਣ ਮੈਂ ਦਿਨੇ ਤਾਰੇ ਦਿਖਾਉਂਗੀ। ਇਹਨਾਂ ਨੇ ਸਾਨੂੰ ਕੀ ਸਮਝਿਆ ਵਾ? ਇਹਦੇ ਭੈਣੇ ਖਰੇ ਮੈਂ ਬੋਲਣਾ ਨਹੀਂਗਾ, ਹੁਣ ਮੈਨੂੰ ਵੀ ਜ਼ੁਬਾਨ ਲੱਗ ਗਈ ਆ।
ਚੱਲ ਕੋਈ ਗੱਲ ਨਹੀਂ, ਸਿਆਣਿਆਂ ਦਾ ਤੇਲ ਵੇਖੋ, ਤੇਲ ਦੀ ਧਾਰ ਵੇਖੋ। ਹੁਣ ਮੈਨੂੰ ਨਾ ਭਲਾ ਗਾੜੀ ਕੀ ਕਰਦੇ ਆ, ਹੁਣ ਇੱਟ ਦਾ ਜਵਾਬ ਪੱਥਰ ਨਾਲ ਹੀ ਦੇਣਾ ਪੈਣਾ ਵਾ।
ਨਹੀਂ ਜੀ, ਮੈਂ ਨੌਕਰੀ ਕਰਦੀ, ਮੈਂ ਨੌਕਰੀ ਕਰਦੀ, ਇੰਨੇ ਚ ਹੀ ਮੱਛਰ ਗਈ।
ਸਹਾਨ ਕਰਦੀ, ਨੌਕਰੀ ਕਰਦੀ।
ਤੇ ਨੌਕਰੀ ਦਾ ਸਾਨੂੰ ਕਿਹੜਾ ਧੇਲਾ ਫੜਾਉਂਦੇ ਸੀ, ਤੇ ਵਾਧੂ ਤੇ ਨੌਕਰੀ ਇਹਨਾਂ ਦੇ। ਰੋਟੀ ਪਾਣੀ ਬਣਾ ਕੇ ਦਈਦਾ ਸੀ, ਕਮਰੇ ਤੱਕ ਪਹੁੰਚਾਈਦਾ ਸੀ। ਇਹਨਾਂ ਨੇ ਤੇ ਸਾਨੂੰ ਗੁਣ ਨਹੀਂ ਜਾਣਿਆ ਸਾਡਾ।
ਉਹ ਐਵੇਂ ਭੁੜਕੀ ਜਾਂਦਾ ਵਿੱਚ, ਮੈਂ ਨਸ਼ਾ ਨਹੀਂ ਕਰਦਾ, ਤੈਨੂੰ ਕੌਣ ਆਂਦਾ, ਤੈਨੂੰ ਕੌਣ। ਜੇ ਹੁਣੇ ਮੈਨੂੰ ਵੀਡੀਓ ਕੱਢ ਕੇ ਦਿਖਾ ਦਿੰਦਾ ਨਾ, ਇਹਦਾ ਕੰਜਰ ਦਾ ਹੁਣੇ ਤਲਾਕ ਹੋ ਜਾਣਾ।
ਮੇਰੀ ਗੱਲ ਸੁਣੋ, ਨਸ਼ਾ ਕਰਨ ਵਾਲੇ ਮੰਨਦੇ ਹੁੰਦੇ ਆ? ਅੱਜ ਤੱਕ ਕਦੀ ਕੋਈ ਮੰਨਿਆ ਵਾ ਵੀ ਮੈਂ ਨਸ਼ਾ ਕਰਦਾ? ਕੋਈ ਸ਼ਰਾਬ ਦਾ ਵੀ ਨਸ਼ਾ ਕਰਦਾ ਵਾ ਨਾ, ਉਹ ਵੀ ਨਹੀਂ ਮੰਨਦਾ, ਤੇ ਇਹ ਤੇ ਫੇਰ ਦੂਜੇ ਕੰਮਾਂ 'ਚ ਪਿਆ ਵਾ।
ਉਦੋਂ ਵੇਖੋ, ਕਹਿੰਦੇ ਅਸੀਂ ਤੇ ਚੱਲੇ ਆ ਚੱਲੇ ਆ, ਮੁੜ ਕੇ ਮੁੜਦੇ ਪਰ ਹੀ ਆ ਵੀ ਗਏ ਵਾਪਸ। ਜੇ ਨੱਕ ਵਾਲੇ ਹੁੰਦੇ ਨਾ, ਵਾਪਸ ਹੀ ਨਾ ਆਉਂਦੇ।
ਵੇ ਵੇ ਉਹ ਕਿਦਾਂ ਨਾਸਾ ਫਲਾ ਫਲਾਂਦੀ, ਭੁੱਖੇ ਮਰ ਗਏ, ਕੰਮ ਕਰਦੇ ਰਹੇ ਲੋਕਾਂ। ਦੋ ਦਿਨਾਂ 'ਚ ਤੁਸੀਂ ਕਿੰਨਾ ਕੁ ਲੋਕਾਂ ਦਾ ਕੰਮ ਕਰ ਲਿਆ, ਕਿੰਨਾ ਕੁ ਮਰ ਗਏ ਤੁਸੀਂ ਕੰਮ ਕਰ ਕਰਕੇ, ਹੱਦ ਹੋ ਗਈ ਇਹਨਾਂ ਵਾਲੀ।
ਮੰਮੀ, ਮੈਨੂੰ ਤਾਂ ਲੱਗਦਾ ਸਾਰਾ ਝੂਠ ਬੋਲਣ ਡਿਆ, ਕੋਈ ਕੰਮ ਕਾਰ ਨਹੀਂ ਕੀਤਾ। ਕਦੋਂ ਦਾ ਵੀਰ ਪੈਲੀ ਬੰਨਾ ਸਾਂਭਣ ਡਿਆ, ਕੀ ਪਤਾ ਪੈਸੇ ਪੂਏ ਜੋੜੇ ਹੋਣ ਤੇ ਇਹਨੇ ਵੱਖਰਾ ਘਰ ਬਾਹਰ ਬਣਾਇਆ ਹੋਵੇ, ਉੱਥੇ ਰਹਿ ਕੇ ਆ ਗਿਆ ਹੁਣ ਦੋ ਦਿਨ, ਤੇ ਸਾਨੂੰ ਕਹੀ ਜਾਣ ਡਿਆ ਆਣ ਕੇ ਅਸੀਂ ਤੇ ਬੜੇ ਔਖੇ ਰਹੇ ਆ।
ਕੀ ਪਤਾ ਕੀ ਕਰਦਾ ਫਿਰਦਾ ਕੀ ਨਹੀਂ, ਮੈਂ ਤਾਂ ਕਦੀ ਏਦਾਂ ਸੋਚਿਆ ਹੀ ਨਹੀਂ ਵੀ ਏਦਾਂ ਕਰਨਗੇ। ਵੇਖ ਲਾ ਉਦੋਂ ਕਿੱਡੇ ਗੁੱਸੇ ਨਾਲ ਝੋਲਾ ਚੁੱਕ ਕੇ ਤੁਰੇ ਪਏ, ਝੋਲਾ ਮੋਢੇ ਤੇ ਪਾ ਕੇ ਫੇਰ ਘਰ ਆ ਗਏ। ਇਹਨਾਂ ਦੀ ਕੋਈ ਗੱਲ ਕਰਨ ਵਾਲੀ ਕਿੱਦਾਂ ਕਿਤੇ ਰਹੇ ਵੀ ਆ ਕਿਰਾਏ ਤੇ ਕਿ ਨਹੀਂ ਰਹੇ, ਕਿ ਕਿੱਦਾਂ ਏਦਾਂ ਰਿਸ਼ਤੇਦਾਰਾਂ ਦੇ ਨਹੀਂ ਫਿਰਦੇ ਰਹੇ, ਜਿਹੜਾ ਆਂਦੇ ਵੀ ਨਾ ਹੋ ਗਿਆ ਤਾਂ ਘਰ ਬਾਹਰ ਕਿਸੇ ਨੇ ਦੱਸਿਆ ਉਹ ਤਾਂ ਤਾਂ ਹੀ ਹੈ ਨਾ। ਮਾਸੜ ਕੋ ਗਏ ਹੋਣਗੇ ਤਾਂ ਪਤਾ ਲੱਗਾ ਇਹਨਾਂ ਨੂੰ।
ਆਹੋ ਮੰਮੀ, ਕੀ ਪਤਾ ਹੁਣ ਮਾਸੜ ਨੇ ਦੱਸਿਆ ਵੀ ਆ ਕਿ ਨਹੀਂ ਦੱਸਿਆ, ਕੀ ਪਤਾ ਉਹਦਾ ਫੜਾ ਨਹੀਂ ਮਾਰੀ ਜਾਣ ਡਿਆ। ਮੈਂ ਸਵੇਰੇ ਜਾ ਕੇ ਨਾ ਪਟਵਾਰੀ ਨਾਲ ਗੱਲ ਕਰਦਾ ਤੇ ਉੱਥੋਂ ਮੈਂ ਪਤਾ ਕਰਦਾ ਵਾਂ ਵੀ ਨਾ ਇਹਦੇ ਹੈ ਵੀ ਆ ਘਰ ਕੇ ਜਾਂ ਉਦਾਂ ਹੀ ਮਾਰੀ ਜਾਣ ਡਿਆ।
ਆਹੋ ਤੂੰ ਪਤਾ ਪੁਤਾ ਕਰ, ਐਵੇਂ ਨਾ ਉਹ ਕਹਿਣ ਡਰਾਵੇ ਦਿੰਦਾ ਹੋਵੇ ਵੀ ਇਹ ਘਰੋਂ ਨਿਕਲ ਜਾਣ।
ਪਤਾ ਕਰੋ ਤੇ ਨਾਲੇ ਆ ਸਾਰਾ ਕੰਮ ਨਿਬੇੜ ਲਓ ਚੰਗਾ ਛੇਤੀ। ਮੇਰੇ ਨਾਂ ਤੇ ਪੈਲੀ ਹੋਣੀ ਚਾਹੀਦੀ ਆ। ਮੈਂ ਨਹੀਂ ਜੀ ਹੁਣ ਕੋਈ ਵੀ ਗੱਲ ਬਰਦਾਸ਼ਤ ਕਰਨੀ। ਮੈਂ ਬੜੇ ਚਿਰਾਂ ਦੀ ਵੇਟ ਕਰਨ ਦੀ ਤੁਹਾਡੀ ਕਿ ਵੀ ਅੱਜ ਕੰਮ ਨਿਬੜਦਾ ਤੇ ਕੱਲ ਨਿਬੜਦਾ। ਆਹ ਵੇਖ ਲਓ ਕੀ ਕੁਛ ਹੋ ਗਿਆ ਵਾ।
ਹੁਣ
ਕੋਈ ਗੱਲ ਨਹੀਂ, ਤੂੰ ਵੀ ਹੌਸਲਾ ਕਰ। ਸਵੇਰੇ ਹੀ ਜਾ ਕੇ ਨਾ ਨਾਲੇ ਦਾ ਘਰ ਬਾਰੇ ਪਤਾ ਕਰ ਲੈਣਾ ਵੀ ਵੀਰ ਦੇ ਨਾਲ ਹੈਗਾ ਵੀ ਆ ਕਿ ਨਹੀਂ ਹੈਗਾ, ਤੇ ਨਾਲੇ ਜਿਹੜੀ ਜ਼ਮੀਨ ਆ ਸਾਰੀ ਤੇਰੇ ਨਾਂ ਤੇ ਕੋਈ ਨਹੀਂ ਕਰਾਵਾਂਗੇ ਅਸੀਂ।
ਇਹ ਵੇਲਾ ਇਹ ਨੀ ਸੋਚਣ ਦੀ ਵੀ ਇਹਨਾਂ ਨੂੰ ਪਰੇਸ਼ਾਨੀ ਘੱਟ ਵਾ ਕਿ ਕਿੱਦਾਂ ਕਿੱਦਾਂ ਨਹੀਂ, ਤੇ ਵੇਲਾ ਅੱਡੇ ਗੁੱਸਾ ਕਰਕੇ ਬਹਿ ਗਈ ਉਹ ਵੀ ਕਿਹੜਾ ਵੇਲਾ ਪੈਲੀ ਨਾ ਹੋ ਜੇ। ਮੈਂ ਪੈਲੀ ਤੁਹਾਡੇ ਨਾਲ ਹੀ ਕਰਨੀ ਆ, ਕਿਉਂ ਇੰਨੀ ਕਾਹਲੀ ਪਈ ਆ? ਉਹ ਮੂੰਹ 'ਚ ਪੈਣ ਵਾਲੀਆਂ ਤੇ ਚੀਜ਼ਾਂ ਹੈ ਨਹੀਂ ਵੀ ਝੱਟ ਪੈ ਜਾਣ।
ਮੰਮੀ, ਉਹ ਤਾਂ ਡਈ ਆ ਵਾਰ-ਵਾਰ ਕਹਿਣ, ਕੀ ਪਤਾ ਵੀਰ ਨੇ ਉਹ ਵੀ ਨਾ ਪੈਲੀ ਆਪਣੇ ਨਾਂ ਕਰਵਾਈ ਹੋਵੇ।
ਪੁੱਤ ਇਹ ਬਗਾਨੇ ਹੱਥ ਕੰਮ ਆ, ਐਵੇਂ ਨਾ ਕਾਹਲੇ ਪਾਓ। ਤੂੰ ਏਦਾਂ ਕਰ, ਤੂੰ ਕਰ ਪਟਵਾਰੀ ਨੂੰ ਫੋਨ ਤੇ ਛੇਤੀ ਜਾ ਕੇ ਤੇ ਵੇਖੀਏ ਹਿਸਾਬ ਕਿਤਾਬ ਲਾ ਕੇ। ਮੈਨੂੰ ਕਿਹੜਾ ਫਿਕਰ ਘੱਟ ਵਾ, ਤੂੰ ਜਦੋਂ ਉੱਠਦੀ ਆ ਚੱਲ ਜਾਣਾ ਚੱਲ ਜਾਣਾ ਚੱਲ ਜਾਣਾ, ਤੇ ਇਹ ਏਦਾਂ ਨਹੀਂ ਕੰਮ ਚੱਲਦੇ।
ਅਸੀਂ ਡਏ ਆ, ਤੇਰੇ ਵਾਸਤੇ ਡਈ ਆ, ਤੁਹਾਡੇ ਵਾਸਤੇ ਡਈ ਆ, ਮੈਂ ਹੋਰ ਨਹੀਂ ਕਿਸੇ ਨੂੰ ਦੇ ਦੇਣਾ। ਵੀਰਾ, ਤੂੰ ਚੰਗੀ ਨਹੀਂ ਕੀਤੀ। ਜੇ ਮੈਂ ਨਾ ਤੇਰੀਆਂ ਨੱਕ ਨਾਲ ਲਕੀਰਾਂ ਘਟਾਤੀਆਂ ਨਾ, ਮੇਰਾ ਨਾਮ ਹਟਾ ਦੀ ਇੱਕ ਵਾਰੀ।
ਮਾਤਾ, ਕੋਈ ਗੱਲ ਨਹੀਂ। ਆ ਜਿਹੜੇ ਤੂੰ ਨੂੰਹ ਪੁੱਤ ਦਾ ਇੰਨਾ ਹੇਜ ਡਈ ਨਾ ਕਰਨ, ਇਹ ਚੰਗੀ ਗੱਲ ਨਹੀਂ ਗੀ। ਅਸੀਂ ਵੀ ਤੇਰੇ ਨੂੰਹ ਪੁੱਤ ਹੀ ਆ, ਦੁਸ਼ਮਣ ਨਹੀਂ ਗੇ ਤੇਰੇ ਅਸੀਂ।
ਅੱਛਾ, ਆ ਕੇ ਤੇ ਬਹਿ ਗਏ ਨਾ ਪਲੰਘ ਤੇ, ਤੇ ਰੋਟੀਆਂ ਆਪੇ ਨਹੀਂ ਚੱਲ ਕੇ ਇੱਥੇ ਤੁਹਾਡੇ ਵਾਸਤੇ ਆਉਣੀਆਂ। ਦਿਹਾੜੀ ਤੇ ਪਾ ਕਰੇਗਾ ਤਾਂ ਫੇਰ ਹੀ ਖਾਏਗਾ।
ਕੋਈ ਗੱਲ ਨਹੀਂ ਮਾਤਾ, ਰੱਬ ਨੇ ਦੋ ਹੱਥ ਦਿੱਤੇ ਆ, ਜੇ ਕਰਨੀਆਂ ਪਈਆਂ ਦਿਹਾੜੀਆਂ ਕਰ ਲਾਂਗੇ। ਬਾਕੀ ਮੈਨੂੰ ਦਿਹਾੜੀਆਂ ਕਰਨ ਦੀ ਲੋੜ ਵੀ ਨੀ, ਜ਼ਮੀਨ ਜਮੂਨ ਸਭ ਕੁਛ ਸਾਡਾ ਹੈਗਾ ਹਜੇ।
ਹੈਗਾ ਤੇਰਾ ਵਾ ਨਾ, ਜ਼ਮੀਨ ਬਹੁਤ ਤੂੰ ਤੇਰੇ ਨਾਂ ਹੋਈ ਆ, ਜ਼ਮੀਨ ਮੇਰੀ ਆ। ਘਰ ਤੇ ਤਾਂ ਆਣ ਕੇ ਵੜ ਗਿਆ, ਜ਼ਮੀਨ 'ਚ ਵੜ ਕੇ ਦੱਸੀ ਮੈਨੂੰ ਭਲਾ ਕਿੱਦਾਂ ਵੜਦਾ ਤੂੰ।
ਕੋਈ ਨਹੀਂ ਮਾਤਾ, ਜੇ ਇਸ ਗੱਲ ਤੇ ਨਾ ਜ਼ਮੀਨ ਵੀ ਲੈ ਕੇ ਦੱਸੂਗਾ।
ਮੰਮੀ।
ਪਿੰਡ ਇਕੱਠਾ ਕਰੂੰ ਸਾਰਾ ਇੱਥੇ ਫਿਰ ਮੈਂ।
ਸਾਨੂੰ ਤੇ ਬੜੀ ਛੇਤੀ ਕਹਿਤਾ ਵੀ ਦਿਹਾੜੀਆਂ ਕਰਕੇ ਖਾ ਲਓ। ਉਹ ਆਪਣੇ ਨਿੱਕੇ ਮੁੰਡੇ ਨੂੰ ਕਹਿ ਕੇ ਵੇਖੀ, ਕਰਦਾ ਭਲਾ ਉਹ ਦਿਹਾੜੀਆਂ?
ਉਹਨੂੰ ਲੋੜ ਵੀ ਕੀ ਆ ਕਰਨ ਦੀ?
ਸਾਨੂੰ ਕਾਹਦੀ ਲੋੜ ਵਾ, ਅਸੀਂ ਵੀ ਇਹ ਘਰ ਦੇ ਮਾਲਕ ਆ।
ਉਹ ਬਲਜੀਤ, ਕੋਈ ਗੱਲ ਨਹੀਂ, ਸਾਰੀ ਦੁਨੀਆ ਦਿਹਾੜੀਆਂ ਹੀ ਕਰਦੀ ਆ। ਜਿਹੜੀ ਨਿੱਕੀ ਨੂੰਹ ਤੇਰੀ ਜਾਂਦੀ ਨਾ ਰੋਜ਼, ਉਹ ਵੀ ਦਿਹਾੜੀ ਆ। ਦਿਹਾੜੀ ਜਾਊ ਤੇ ਪੈਸੇ ਮੈਨੂੰ ਉਦਾਂ ਕੋਈ ਕੱਖ ਨਹੀਂ ਦਿੰਦਾ।
ਅੱਛਾ, ਤੇ ਫਿਰ ਤੁਸੀਂ ਕਿਉਂ ਅੰਦਰ ਬੈਠੇ? ਤੁਸੀਂ ਵੀ ਕਰੋ।
ਅਸੀਂ ਤੇ ਬਹਿਣਾ ਅੰਦਰ।
ਕੰਧਾਂ ਵੱਢ ਖਾਣੀਆਂ ਤੁਸੀਂ।
ਅਸੀਂ ਤੇ ਮਾਤਾ ਹੁਣ ਟੌਰ ਨਾਲ ਬਹਿਣਾ ਹੀ ਅੰਦਰ।
ਤੇ ਬਈਆਂ ਤੇ ਫਿਰ ਖਾ ਲਓ ਫਿਰ ਜੋ ਖਾਣਾ।
ਕੋਈ ਨਹੀਂ, ਖਾ ਲਾਂਗੇ ਅਸੀਂ।
ਆਹੋ, ਖਾਂਦੇ ਰਹੋ ਫਿਰ ਮੈਨੂੰ।
ਬਥੇਰਾ ਮਿਚ ਮਿਚ ਕਰਕੇ ਵੇਖ ਲਿਆ ਤੁਹਾਡੇ ਗਾੜੀ ਅਸੀਂ।
ਤੇ ਮੈਂ ਵੀ ਬੜਾ ਮਿਚ ਮਿਚ ਕੀਤਾ ਤੁਹਾਨੂੰ, ਮੈਨੂੰ ਤੁਹਾਡਾ ਡਰ ਨਹੀਂ ਪਿਆ ਐਡਾ।
ਕੋਈ ਗੱਲ ਨਹੀਂ, ਨਹੀਂ ਡਰ ਪਿਆ, ਮਹਾਰਾਜ ਤੇ ਉੱਤੇ ਵਹਿੰਦਾ ਹੀ ਆ ਨਾ, ਡਰ ਨਹੀਂ ਪਿਆ।
ਵੇਖਿਓ, ਚੰਗੀ ਇਹਨਾਂ ਨੂੰ ਨਾ ਫੂਕ ਛਕਾਈ ਆ ਮੰਮੀ ਨੂੰ ਇਹਨਾਂ ਨੇ।
ਕੋਈ ਗੱਲ ਨਹੀਂ ਬਲਜੀਤ, ਕੋਈ ਗੱਲ ਨਹੀਂ, ਹੁਣ ਵੇਖੀ ਜਾਈਂ। ਅੱਗੇ ਮੈਂ ਚੁੱਪ ਕੀਤਾ ਹਾਂ, ਮੈਂ ਨਾ ਕੱਲ ਕੋਈ ਗੱਲ ਨਹੀਂ, ਮੰਮੀ ਆ, ਮੰਮੀ ਆ, ਪਰ ਕੋਈ ਗੱਲ ਨਹੀਂ, ਹੁਣ ਇਹਨੂੰ ਵੀ ਦੱਸੂਗੀ ਪੁੱਤ ਪੁੱਤ ਕਿੱਦਾਂ ਹੁੰਦੇ ਆ।
ਮੰਮੀ, ਚਲੋ ਫੇਰ ਚੱਲੀਏ, ਜਾ ਕੇ ਕੰਮ ਕਰ ਆਈਏ ਉਹ ਫਿਰ।
ਹਾਏ ਹਾਏ, ਕਿਉਂ ਕਾਹਲਾ ਪੈ ਗਿਆ ਮੋਨੂ? ਹੋ ਹੀ ਜਾਣਾ ਕੰਮ। ਤੂੰ ਤਾਂ ਨਾ ਆਨਾ ਵਾ ਤੱਤੀ ਤੱਤੀ ਮੂੰਹ 'ਚ ਹੀ ਪੈ ਜੇ, ਭਾਵੇਂ ਮਗਰੋਂ ਫਿਰ ਮੂੰਹ ਹੀ ਸੜ ਜੇ। ਇੰਨੇ ਕਾਹਲੇ ਨਹੀਂ ਪਈਦਾ ਹੁੰਦਾ, ਸਬਰ ਵੀ ਰੱਖੀਦਾ ਹੁੰਦਾ ਥੋੜਾ ਬਹੁਤਾ।
ਮੰਮੀ, ਮੈਂ ਤੇ ਤਾਂ ਕਹਿਣ ਡਿਆ ਸੀਗਾ ਵੀ ਚੱਲ ਜ਼ਮੀਨ ਮੇਰੇ ਨਾਂ ਹੋ ਜਾਂਦੀ ਜਾਂ ਪੂਨਮ ਦੇ ਨਾਂ ਹੋ ਜਾਂਦੀ ਨਾ, ਤੇ ਮੈਂ ਕੋਈ ਕੰਮ ਕਰਨ ਵਾਲਾ ਬਣਦਾ। ਹੁਣ ਪੂਨਮ ਵੀ ਵਾਰ-ਵਾਰ ਕਈ ਵਾਰ ਮੈਨੂੰ ਤਾਨੇ ਮਾਰਦੀ ਰਹਿੰਦੀ ਆ ਕਿ ਮੇਰੀ ਕਮਾਈ ਖਾਂਦਾ ਰਹਿੰਦਾ, ਮੇਰੀ ਕਮਾਈ ਖਾਂਦਾ ਰਹਿੰਦਾ, ਤੇ ਮੈਨੂੰ ਚੜਦਾ ਹੀ ਆ ਗੁੱਸਾ।
ਮੋਨੂ ਪੁੱਤ, ਜ਼ਮੀਨ ਅੱਜ ਵੀ ਤੁਹਾਡੀ ਤੇ ਜ਼ਮੀਨ ਕੱਲ ਵੀ ਤੁਹਾਡੀ, ਪਰ ਤੂੰ ਇੰਨਾ ਕਾਹਲਾ ਪੈ ਗਿਆ ਨਾ, ਮੇਰਾ ਤਾਂ ਇਰਾਦਾ ਸੀ 10 ਦਿਨ ਚੱਲ ਹਟ ਕੇ ਹੋ ਜਾਂਦੀ, ਕਿਹੜੀ ਨੇਰੀ ਆ ਚੱਲੀ ਸੀ।
ਮੰਮੀ, ਤੁਹਾਡਾ ਇਰਾਦਾ ਨਹੀਂ ਫਿਰ ਮੇਰੇ ਨਾਂ ਤੇ ਕਰਨ ਦਾ ਜ਼ਮੀਨ?
ਨਹੀਂ, ਤੇਰੇ ਤੇ ਹੀ ਕਰਨਾ, ਹੋਰ ਮੈਂ ਕਿਹਨੂੰ ਦੇਣੀ?
ਮੰਮੀ, ਮੋਨੂ, ਮੇਰੀ ਗੱਲ ਸੁਣੋ, ਮੈਂ ਚੱਲੀ ਆ ਆਪਣੇ ਆਫਿਸ, ਠੀਕ ਆ? ਮੇਰੇ ਆਉਂਦਿਆਂ ਨੂੰ ਨਾ ਆ ਪੈਲੀ ਬੰਨੇ ਵਾਲਾ ਸਾਰਾ ਕੰਮ ਨਿਬੇੜ ਦਿਓ। ਇਹ ਨਾ ਹੋਵੇ ਉਦਣ ਵਾਂਗੂ ਲੇਟ ਜਾਓ ਤੇ ਤਹਿਸੀਲਦਾਰ ਉੱਠ ਕੇ ਚਲ ਜੇ। ਉਦਣ ਤੇ ਮੈਂ ਸਾਰੇ ਬਹਾਨੇ ਸੁਣ ਲਏ ਤੁਹਾਡੇ, ਅੱਜ ਨਹੀਂ ਜੇ ਮੈਂ ਕੋਈ ਵੀ ਗੱਲ ਸੁਣਨੀ ਤੁਹਾਡੀ। ਮੇਰੇ ਆਉਂਦਿਆਂ ਨੂੰ ਨਿਬੜ ਜਾਣਾ ਚਾਹੀਦਾ ਜੇ ਆ ਕੰਮ।
ਜਾ ਤੂੰ ਬੇਫਿਕਰੀ ਜਾ, ਅੱਜ ਅਸੀਂ ਕੰਮ ਕਰਕੇ ਹੀ ਆਉਣਾ ਵਾ।
ਮੋਨੂ, ਆ ਵੇਖ ਕਿੱਦਾਂ ਦੀਆਂ ਗੱਲਾਂ ਕਰਦੀ ਹੈ, ਕੋਈ ਨੂੰਹਾਂ ਧੀਆਂ ਵਾਲੀ ਗੱਲ, ਕਿੱਦਾਂ ਡਰਾਵੇ ਦਿੰਦੀ ਆ।
ਪੁੱਤ ਵੇਖ ਲਾ, ਇੰਨਾ ਬੁੱਢੀ ਦੇ ਮਗਰ ਨਹੀਂ ਉਹ ਲੱਗੀਦਾ ਹੁੰਦਾ। ਮੈਂ ਤੈਨੂੰ ਬਾਰ-ਬਾਰ ਕਹਿੰਦੀ ਸਮਝਾਉਂਦੀ ਆ, ਪਰ ਤੂੰ ਹੁਣ ਤਾਂ ਪੂਰਾ ਬੁੱਢੀ ਦੇ ਮਗਰ ਲੱਗਾ ਤੇ ਮੇਰੀ ਗੱਲ ਨਹੀਂ ਸੁਣ ਡਿਆ। ਉਹ ਨਾ ਹੋਵੇ ਕੱਲ ਨੂੰ ਤੂੰ ਵੀ ਪਛਤਾਵੇਂ ਤੇ ਮੈਂ ਵੀ ਪਛਤਾਵਾਂ।
ਉਹ ਨਹੀਂ ਮੰਮੀ, ਤੁਹਾਨੂੰ ਉਦਾਂ ਹੀ ਲੱਗਦਾ, ਉਹ ਇਦਾਂ ਦੀ ਨਹੀਂ ਹੈਗੀ, ਉਹਦਾ ਸੁਭਾਅ ਹੀ ਇਦਾਂ ਦਾ ਵਾ। ਉਹ ਵੈਸੇ ਇਦਾਂ ਖਿੱਚ ਖਿੱਚ ਕੇ ਪੈਂਦੀ ਰਹਿੰਦੀ, ਹੋਰ ਨਹੀਂ ਕੋਈ ਗੱਲ ਹੈਗੀ, ਕਿਤੇ ਨਹੀਂ ਕੁਝ ਹੋ ਚੱਲਿਆ। ਤੇ ਤੁਸੀਂ ਕਰੋ ਸਾਡੇ ਨਾਂ ਫਿਰ ਜ਼ਮੀਨ ਕਿ ਨਹੀਂ ਕਰਾਉਣੀ, ਇਰਾਦਾ ਹੈਗਾ ਕਿ ਨਹੀਂ?
ਓਹੋ ਚੱਲ ਚੱਲ ਕਰਾ ਲੈਨੀ, ਮੈਂ ਤਿਆਰ ਹੋਈ ਇਸੇ ਕੰਮ ਨੂੰ ਹੋਈ ਆ। ਚੱਲ ਚੱਲ ਜਾਨੀ ਆਂ, ਹੁਣ ਤਾਂ ਤੂੰ ਮੇਰੀ ਮੰਨਣ ਸੁਣ ਨਹੀਂ ਡਿਆ, ਫੇਰ ਉਹ ਗੱਲ ਨਾ ਵੀ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦਾ ਫਿਰੇ, ਫੇਰ ਮੇਰੇ ਕੋਲ ਨਹੀਂ ਕੋਈ ਚਾਰਾ ਚੱਲਣਾ। ਹੁਣ ਮੈਂ ਤੈਨੂੰ ਸਮਝਾਉਂਦੀ ਓ, ਵੇਖ ਲੈ ਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਹੋਵੇ।
ਮੰਮੀ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ, ਕੋਈ ਗੱਲ ਨਹੀਂ, ਜ਼ਮੀਨ ਮੇਰੇ ਨਾਂ ਹੋ ਗਈ ਜਾਂ ਪੂਨਮ ਦੇ ਨਾਂ ਹੋ ਗਈ, ਇੱਕ ਗੱਲ ਹੀ ਆ, ਤੇ ਮੈਂ ਕਾਰੋਬਾਰ ਕੋਈ ਖੋਲ ਲੈਣਾ ਵਾ। ਤੇ ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਓ ਕਿ ਮੇਰੀ ਕੋਈ ਸੇਵਾ ਨਹੀਂ ਕਰੂਗਾ। ਤੇਰੇ ਤੋਂ ਬਗੈਰ ਮੇਰਾ ਨਹੀਂ ਕੋਈ ਹੈਗਾ ਤੇ ਮੇਰੇ ਤੋਂ ਬਗੈਰ ਤੇਰਾ ਨਹੀਂ ਕੋਈ ਹੈਗਾ।
ਨਹੀਂ ਨਹੀਂ ਮੋਨੂ, ਮੈਨੂੰ ਟੈਨਸ਼ਨ ਤਾਂ ਕੋਈ ਨਹੀਂ ਗੀ, ਪਰ ਫੇਰ ਵੀ ਨਾ ਮੈਨੂੰ ਫਿਕਰ ਜੀ ਹੁੰਦੀ ਆ। ਚੱਲ ਕੋਈ ਨਹੀਂ, ਚੱਲ ਚੱਲ ਤੁਰ, ਜੇ ਤੂੰ ਕੀਤਾ ਨਾ ਫੋਨ ਤੇ ਚੱਲ ਚੱਲੀਏ, ਕਰਾਈਏ ਇਹ ਵੀ ਕੰਮ ਆ ਨਾ। ਜੇ ਤੁਹਾਨੂੰ ਇਹੋ ਹੀ ਆ ਨਾ ਵੀ ਘਰਿਆ ਮਾਤਾ ਨੇ ਕਰਾਉਣੀ ਆ ਕਿ ਨਹੀਂ, ਚੱਲ ਮੈਂ ਤੁਹਾਡੇ ਨਾਂ ਪੈਲੀ ਕਰਾ ਦਾਂ, ਫੇਰ ਤਾਂ ਖੁਸ਼ ਵਾਂ ਨਾ।
ਹਾਂ ਹਾਂ, ਕੋਈ ਗੱਲ ਨਹੀਂ, ਤੁਹਾਡੀ ਮੈਂ ਸੇਵਾ ਪੂਰੀ ਕਰੂੰਗਾ।
ਚੱਲ ਉਹ ਤੇ ਫੇਰ ਬਾਅਦ ਚ ਦੀ ਗੱਲ ਵਾ ਨਾ, ਬਾਅਦ ਚ ਵੇਖੀ ਜਾਊ ਸੇਵਾ ਹੁੰਦੀ ਕਿ ਕੀ ਹੁੰਦਾ। ਚਲੋ।
ਉਹ ਕਾਗਜ਼ ਜੇ ਫੜ ਲੈਣੇ ਸੀਗੇ।
ਇਹ ਹੁਣ ਕਿੱਧਰ ਚੱਲ ਗਏ ਆ?
ਜਾਣ ਲੈਂਦੇ ਜਿੱਥੇ ਜਾਂਦੇ ਆਗੇ, ਜੇ ਇਹਨਾਂ ਨੂੰ ਚਾਅ ਨਹੀਂ ਤੇ ਸਾਨੂੰ ਰਾਹ ਨਹੀਂ। ਖਸਮਾਂ ਨੂੰ ਖਾਣ, ਜੋ ਕਰਦੇ ਕਰਦੇ ਰਹਿਣ ਦੇ। ਅਸੀਂ ਬੈਠੇ ਆ ਸਾਹਮਣੇ, ਸਾਨੂੰ ਨਹੀਂ ਵੇਖ ਪਾ ਕੇ ਗਏ ਕਹੀਂ ਚੱਲੇ ਕਿਤੇ।
ਉਹ ਅੱਗੇ ਸਾਨੂੰ ਕਵਾਉਂਦੇ ਹੁੰਦੇ ਆ, ਕਿੱਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਆ। ਪਿਆਰ ਤੇ ਸ਼ੁਰੂ ਤੋਂ ਉਹਨਾਂ ਦਾ ਸਾਡੇ ਨਾਲ ਨਹੀਂ ਹੈਗਾ ਤੇ ਹੁਣ ਲੱਗਾ ਵਾ ਪਿਆਰ ਪੈਣ। ਪਰ ਵੀ ਹੈਰਾਨਗੀ ਵਾਲੀ ਗੱਲ ਆ, ਪਰ ਗਏ ਕਿੱਥੇ ਹੋਣਗੇ, ਧਿਆਨ ਤੇ ਰੱਖਣਾ ਹੀ ਪੈਣਾ ਵਾ ਨਾ।
ਕੋਈ ਨਹੀਂ, ਜਾ ਲੈਣ ਦੇ ਜਿੱਥੇ ਵੀ ਜਾਣ, ਪਤਾ ਲੱਗ ਹੀ ਜਾਣਾ, ਦੱਸ ਹੀ ਦੇਣਾ ਬੰਦਿਆਂ ਨੇ। ਹੋਰ ਘੜੀ ਦਾ ਫੋਨ ਕਿਸੇ ਦਾ ਨਾ ਕਿਸੇ ਦਾ ਆਇਆ ਲੱਗੀ ਕਿੱਥੇ ਆ।
ਮੈਂ ਕਿਹਾ ਉਹ ਨਾ ਹੋਵੇ ਕੋਈ ਕਾਂਡ ਹੀ ਕਰ ਦੇਣ, ਹੈ ਵੀ ਔਂਤਰੇ ਹੀ ਆ। ਨਾਲੇ ਪੂਨਮ ਤੇ ਅੱਗੇ ਵਹਿੰਦੀ ਰਹਿੰਦੀ ਆ ਵੀ ਕੋਈ ਕਾਰਨਾਮਾ ਕਰਾਂ।
ਓਏ ਉਹ ਤੇ ਹੁਣ ਆਪਣੀ ਡਿਊਟੀ ਗਈ ਆ, ਇਹਨਾਂ ਦਾ ਕੀ ਪਤਾ ਕਿੱਥੇ ਗਏ ਆ, ਗਏ ਉਹਨਾਂ ਕੋਈ ਖਰੀਦੋ ਫਰੋਖਤ ਦੇਖਣੀ ਚਾਹੇ ਸੁਣਾ ਕੋਈ ਕਿ ਆਹ ਲੈ ਆਇਓ ਮੇਰੇ ਆਉਂਦਿਆਂ ਨੂੰ।
ਭਾਵੇਂ ਉਹ ਡਿਊਟੀ ਗਈ ਆ ਨਾ, ਸਾਰੀਆਂ ਉਹਦੀਆਂ ਕਾਸਤਾਂ ਦੀਆਂ ਵਾ, ਸਾਰੇ ਰਾਹ ਉਹੋ ਹੀ ਪਾ ਕੇ ਜਾਂਦੀ ਇਹਨਾਂ ਨੂੰ ਵੀ ਇੱਥੇ ਆਹ ਕਰ ਲਿਓ, ਆਹ ਕਰ ਲਿਓ। ਮੈਂ ਕਈ ਇੱਕ ਦੋ ਵਾਰੀ ਸੁਣਿਆ ਵੀ ਇਹਦੀਆਂ ਗੱਲਾਂ, ਪਰ ਮੈਂ ਧਿਆਨ ਨਹੀਂ ਦਿੰਦੀ ਰਹੀ, ਪਰ ਹੁਣ ਹੀ ਮੇਰੀਆਂ ਵੀ ਅੱਖਾਂ ਉਗੜੀਆਂ ਵਾ।
ਚੱਲ ਕੋਈ ਨਹੀਂ ਬਲਜੀਤ, ਜੋ ਇਹ ਕਰਦੇ ਕਰ ਲੈਂਦੇ, ਜੋ ਸਾਡੇ ਕਰਮ ਹੈ ਸਾਨੂੰ ਮਿਲ ਹੀ ਜਾਣਾ। ਐਡੀ ਨਹੀਂ ਟੈਨਸ਼ਨ ਲਈ ਦੀ ਹੋਈ ਇਹਨਾਂ ਦੀ।
ਹਾਂਜੀ, ਲੰਮੇ ਪਏ ਆ?
ਆ ਗਈ ਆ?
ਕੰਮ ਜਿਹੜਾ ਆਖਿਆ ਹੀ ਹੋ ਗਿਆ ਕਿ ਨਹੀਂ?
ਹੋਰ ਬਹਿ ਜਾ, ਤੈਨੂੰ ਖੁਸ਼ਖਬਰੀ ਦਵਾਂ। ਜ਼ਮੀਨ ਹੋ ਗਈ ਆ ਆਪਣੇ ਨਾਂ ਤੇ।
ਮੇਰੇ ਨਾਂ ਤੇ?
ਨਹੀਂ, ਤੂੰ ਤੇ ਨਾਲ ਗਈ ਨਹੀਂ ਤੇ ਤੇਰੇ ਨਾਂ ਤੇ ਕਿੱਦਾਂ ਹੋਣੀ? ਮੈਂ ਗਿਆ ਇਹ ਨਾਲ ਤੇ ਮੇਰੇ ਨਾਂ ਹੀ ਹੋਣੀ।
ਚੱਲ ਤੁਹਾਡੇ ਨਾਂ ਤੇ ਹੋ ਗਈ, ਇੰਨਾ ਹੀ ਬੜਾ ਵਾ।
ਖੁਸ਼ ਵਾ ਨਾ ਹੁਣ?
ਹਾਂ ਹਾਂ, ਮੈਂ ਬੜੀ ਖੁਸ਼ ਵਾਂ, ਪਰ ਇੱਕ ਕੰਮ ਅਧੂਰਾ ਰਹਿ ਗਿਆ ਵਾ। ਤੁਸੀਂ ਬਹੋ ਤੇ ਮੈਂ ਉਹ ਕਰਕੇ ਆਉਂਦੀ ਆ।
ਉਹ ਕਿਹੜਾ ਅਧੂਰਾ ਰਹਿ ਗਿਆ ਕੰਮ?
ਉਹ ਲੱਗ ਜੂਗਾ ਪਤਾ, ਮੈਂ ਕਰਕੇ ਆਉਂਦੀ ਆ, ਫਿਰ ਦੱਸਦੀ ਆਂ।
ਚੱਲ ਜਲਦੀ ਆ ਜਾਈਂ ਫਿਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੰਮੀ।
ਹਾਂ।
ਬੈਠੇ ਆ?
ਆਹੋ, ਬੈਠੀ ਆ।
ਕੰਮ ਨਿਬੇੜ ਆਏ ਫਿਰ ਸਾਰਾ ਕਚਹਿਰੀ ਦਾ?
ਆਹੋ, ਉਹ ਤਾਂ ਨਿਬੜ ਗਿਆ ਵਾ। ਤੇ ਚੱਲ ਜੇ ਤੂੰ ਵੀ ਆ ਗਈ ਆ ਤੇ ਜੇ ਤੈਨੂੰ ਤਨਖਾਹ ਤਨਖੂਹ ਮਿਲ ਗਈ ਤੇ ਏਦਾਂ ਕਰ, ਮੇਰੀ ਦਵਾਈ ਮੁੱਕੀ ਆ, ਦਵਾਈ ਨਹੀਂ ਲਿਆਂਦੀ ਕਿ ਬੜਾ ਟਾਈਮ ਉੱਥੇ ਲੱਗ ਗਿਆ ਵਾ। ਤੇ ਮੈਨੂੰ ਏਦਾਂ ਕਰ, ਦਵਾਈ ਲਿਆ ਦੇ, ਪੱਤੇ ਲੈ ਜਾ ਤੇ ਦਵਾਈ ਲਿਆ ਦੇ, ਮੇਰਾ ਸਰੀਰ ਨਹੀਂ ਉਹ ਠੀਕ ਹੈਗਾ।
ਮੰਮੀ, ਪੱਤੇ ਤੇ ਤੁਹਾਨੂੰ ਮੈਂ ਲਿਆ ਦੇਣੇ ਸੀ, ਪਰ ਹੁਣ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਆ ਕਿ ਮੈਂ ਤੁਹਾਡਾ ਖਰਚਾ ਝੱਲ ਸਕਾਂ। ਤੇ ਤੁਸੀਂ ਹੁਣ ਏਦਾਂ ਕਰੋ, ਆਪਣਾ ਬੋਰੀਆ ਬਿਸਤਰਾ ਚੁੱਕੋ ਤੇ ਬਾਹਰ ਵਿਹੜੇ 'ਚ ਮੰਜਾ ਡਾਲੋ ਆਪਣਾ। ਹੁਣ ਨਹੀਂ ਮੈਂ ਤੁਹਾਡੇ ਖਰਚੇ ਝੱਲ ਸਕਦੀ। ਜਿੰਨੀਆਂ ਮਹਿੰਗੀਆਂ ਤੁਹਾਡੀਆਂ ਦਵਾਈਆਂ ਹੁੰਦੀਆਂ ਨਾ, ਉਹਨਾਂ 'ਚ ਤਾਂ ਘਰ ਦਾ ਰਾਸ਼ਨ ਆ ਜਾਂਦਾ ਮਹੀਨੇ ਦਾ। ਹੁਣ ਨਹੀਂ ਮੈਂ ਲਿਆ ਕੇ ਦੇ ਸਕਦੀ ਦਵਾਈਆਂ ਦਵਾਈਆਂ ਤੁਹਾਨੂੰ। ਤੇ ਹੁਣ ਜਾਓ ਮੇਰੇ ਵੱਲੋਂ ਜਿੱਥੇ ਮਰਜ਼ੀ।
ਲੈ, ਬੜੀ ਛੇਤੀ ਰੰਗ ਵਿਖਾਉਣੇ ਚਾਲੂ ਕਰਤੇ ਤੂੰ ਤੇ ਕੁੜੇ। ਆ ਤੇ ਮੈਂ ਅੱਜ ਹੀ ਪੈਲੀ ਨਾ ਕਰਕੇ ਆਈ ਆ ਤੇ ਤੂੰ ਏਦਾਂ ਕਰਨ ਲੱਗ ਪਈ ਆ, ਤੇ ਫੇਰ ਤੂੰ ਕਿੱਦਾਂ ਮੈਨੂੰ ਰੋਟੀ ਦੇਂਗੀ, ਹੈਂ?
ਮੈਂ ਤੇ ਬਸ ਇਸੇ ਦਿਨ ਦੀ ਵੇਟ ਕਰਦੀ ਹਾਂ, ਕਿੱਦਣ ਪੈਲੀ ਸਾਡੇ ਨਾਂ ਹੋਵੇ ਤੇ ਮੈਂ ਕਿੱਦਣ ਤੁਹਾਨੂੰ ਘਰੋਂ ਬਾਹਰ ਕੱਢਾਂ। ਹੁਣ ਨਹੀਂ ਜੇ ਮੇਰੇ ਕੋਲ ਝੱਲ ਹੋਣਾ ਤੁਹਾਡਾ ਖਰਚਾ ਜੋ ਵੀ ਆ। ਤੇ ਤੁਸੀਂ ਨਾ ਸਿੱਧੇ ਰਮਾਨ ਨਾਲ ਗੱਲ ਸੁਣ ਲਓ, ਆਪਣਾ ਬਿਸਤਰਾ ਲੈ ਕੇ ਤੇ ਬਾਹਰ ਚਲ ਜਾਓ।
ਪੂਨਮ, ਕੀ ਕਹਿਣ ਡਈ ਆ? ਮੰਮੀ ਨੇ ਕਿੱਥੇ ਜਾਣਾ ਈ ਓ?
ਇੰਨਾ ਤੇ ਮੈਨੂੰ ਪਤਾ ਨਹੀਂ ਆ ਕਿ ਕਿੱਥੇ ਜਾਣਾ ਤੇ ਕਿੱਥੇ ਨਹੀਂ। ਜੇ ਤੁਸੀਂ ਬਹੁਤਾ ਜ਼ਿਆਦਾ ਬੋਲੇ ਨਾ ਵਿੱਚ, ਮੈਂ ਜ਼ਰੂਰ ਘਰ ਛੱਡ ਕੇ ਚਲ ਜਾਣਾ ਵਾ।
ਲੈ ਮੋਨੂ।
ਪੂਨਮ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੂੰ ਘਰ ਛੱਡ ਕੇ ਕੱਲ ਹੀ ਜਾਣਾ ਵਾ? ਤੂੰ ਚਲ ਗਈ ਤੇ ਮੈਂ ਕਾਹਦੇ ਜਾਗਾ?
ਤੇ ਬਸ ਫਿਰ। ਬਸ ਫਿਰ ਚੁੱਪ ਕਰਕੇ ਬਹਿ ਜਾਓ। ਜਿਹੜੀ ਮੈਂ ਗੱਲ ਮੰਮੀ ਨੂੰ ਕਹਿਣੀ ਆ ਨਾ, ਪੂਰੀ ਕਰ ਲੈਣ ਦਿਓ। ਮੰਮੀ, ਤੁਸੀਂ ਵੀ ਇੱਥੇ ਬਹੁਤੀਆਂ ਗੱਲਾਂ ਨਾ ਸੁਣੋ ਤੇ ਨਾ ਹੀ ਬਹੁਤੀਆਂ ਕਰਨ ਦੀ ਲੋੜ ਆ। ਆਪਣਾ ਬਿਸਤਰਾ ਚੁੱਕੋ ਤੇ ਜਾਓ ਘਰੋਂ ਬਾਹਰ।
ਹਾਏ ਹਾਏ, ਘਰ ਮੇਰਾ, ਬਾਹਰ ਮੇਰਾ, ਤੂੰ ਕਿੱਦਾਂ ਕਰਨ ਕਹਿੰਦੀ ਆ ਵੀ ਬਾਹਰ ਚਲ ਜਾ? ਕਿੱਦਾਂ ਮੈਂ ਬਾਹਰ ਚਲ ਜਾ? ਕਿਉਂ ਮੈਂ ਨਾਲੇ ਜਾਵਾਂ? ਵੇਖ ਲਾ ਮੋਨੂ, ਜਿਹੜੀ ਮੈਂ ਤੈਨੂੰ ਗੱਲ ਕਹਿੰਦੀ ਸੀ ਨਾ, ਉਹੋ ਹੀ ਹੋਈ ਹੈ ਨਾ। ਹੁਣ ਤੂੰ ਵੀ ਬਦਲਦਾ ਜਾਂਦਾ ਵਾ।
ਮੋਨੂ ਨੇ ਕੁਛ ਨਹੀਂ ਬੋਲਣਾ ਤੇ ਤੁਹਾਨੂੰ ਮੈਂ ਸਮਝਾ ਦਿੱਤਾ ਜੇ, ਮੇਰੇ ਤੇ ਮੰਮੀ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਆ। ਤੁਸੀਂ ਜਾਓ ਆਪਣੇ ਕਮਰੇ 'ਚ ਤੇ ਅਰਾਮ ਕਰੋ। ਮੰਮੀ, ਤੁਸੀਂ ਚਲੋ, ਉੱਠੋ।
ਲੈ, ਮੈਂ ਬਾਹਰ ਬਹਿ ਜੰਨੀ ਆ, ਫੇਰ ਤੈਨੂੰ ਠੰਡ ਪੈ ਜੂਗੀ ਨਾ ਚੰਗੀ ਤਰ੍ਹਾਂ।
ਹਾਂ, ਮੈਨੂੰ ਪੈ ਜਾਣੀ ਆ। ਜਾਓ ਜਾਓ, ਹੁਣ ਨਹੀਂ ਸਾਡੇ ਕੋਲ ਖਰਚੇ ਝੱਲੇ ਜਾਂਦੇ ਤੁਹਾਡੇ।
ਆ ਤੂੰ ਚੰਗਾ ਨਹੀਂ ਕਰਨ ਡਈ। ਉਹ ਮੇਰੀ ਮਾਂ ਵਾ ਤੇ ਤੂੰ ਉਹਨੂੰ ਘਰੋਂ ਬਾਹਰ ਵੀ ਕੱਢਤਾ ਵਾ।
ਤੁਸੀਂ ਨਾ ਚੁੱਪ ਕਰਕੇ ਬਹਿ ਜਾਓ। ਜੇ ਤੁਹਾਡੀ ਮਾਂ ਵਾ ਨਾ, ਬਥੇਰਾ ਲਿਹਾਜ਼ ਲਿਆ ਮੈਂ, ਬੜਾ ਚਿਰ ਹੋ ਗਿਆ ਜਰਦਿਆਂ, ਹੁਣ ਨੀ ਮੇਰੇ ਕੋਲ ਜਰਨੀ ਆ। ਬਹਿ ਜਾਓ। ਜੇ ਨਾਲੇ ਤੁਸੀਂ ਕਹਿਣਾ ਚੰਗਾ ਨਹੀਂ ਕੀਤਾ, ਆ ਸਗੋਂ ਅੱਗੇ ਮੈਂ ਵਧੀਆ ਕੀਤਾ ਈ, ਮੈਂ ਕਿਹਾ ਸੀ ਬਾਹਰ ਵਿਹੜੇ 'ਚ ਮੰਜਾ ਡਾਹ ਲਓ। ਹੁਣ ਮੈਂ ਤੁਹਾਨੂੰ ਦੱਸਦੀ ਆ ਚੰਗਾ ਕੀ ਹੁੰਦਾ ਵਾ।
ਪੂਨਮ, ਚੰਗਾ ਨਹੀਂ ਕਰਨ ਡਈ ਤੂੰ।
ਮਾਤਾ, ਵਿਹੜੇ 'ਚ ਮੰਜਾ ਡਾਹ ਲਿਆ ਵਾ ਹੁਣ। ਚੱਲ ਉੱਠ ਮਾਤਾ। ਉਹ ਚੱਪਲ ਪਾ ਮਾਤਾ, ਤੇਰਾ ਮੁੰਡਾ ਮੇਰੇ ਨਾਲ ਲੜਾਈ ਕਰਨ ਡਿਆ ਨਾ ਅੰਦਰ।
ਹੱਦ ਹੋ ਗਈ ਤੇਰੇ ਵਾਲੀ। ਤੇ ਮੈਂ ਜਾਵਾਂ ਕਿੱਥੇ?
ਮੇਰੇ ਵੱਲੋਂ ਜਿੱਥੇ ਮਰਜ਼ੀ ਜਾ, ਮੈਂ ਤਾਂ ਵਿਹੜੇ 'ਚ ਜਗ੍ਹਾ ਦਿੱਤੀ ਸੀ ਤੇ ਮੁੰਡਾ ਕਹਿੰਦਾ ਚੰਗਾ ਨਹੀਂ ਕੀਤਾ।
ਹਾਏ ਹਾਏ, ਮੈਂ ਕਿੱਥੇ ਜਾਊਂ ਬੁੱਢੇ ਬਾਰੇ?
ਜਿੱਥੇ ਮਰਜ਼ੀ ਜਾ।
ਮੈਂ ਨੀ ਜਾਣਾ ਘਰ ਛੱਡ ਕੇ। ਨੀ ਮੈਨੂੰ ਛੱਡ ਦੇ, ਮੇਰੀ ਗੱਲ ਸੁਣ।
ਪੂਨਮ, ਆ ਕੀ ਡਈ ਕਰਨ?
ਦੀਦੀ, ਇੱਥੇ ਖਲੋ ਜਾ, ਖਬਰਦਾਰ ਜੇ ਸਾਡੀ ਗੱਲ 'ਚ ਆਈ।
ਨਹੀਂ, ਮੈਂ ਨਹੀਂ ਜਾਣਾ, ਨਹੀਂ ਮੈਂ ਨਹੀਂ ਜਾਣਾ। ਮੈਂ ਹਾਏ ਹਾਏ, ਕਿਉਂ ਪੈਲੀ ਤੁਹਾਡੇ ਨਾਂ ਕਰਾਤੀ?
ਛੱਡ ਦੇ।
ਮੈਂ ਤੁਹਾਨੂੰ ਕਿਹਾ ਨਾ ਇੱਥੇ ਖਲੋ ਜਾ।
ਨਹੀਂ, ਮੈਂ ਨਹੀਂ ਜਾਣਾ।
ਚੱਲ ਮਾਤਾ ਬਾਹਰ। ਮੈਂ ਤੈਨੂੰ ਨਹੀਂ ਰਹਿਣ ਦੇਣਾ ਇਹ ਘਰ 'ਚ। ਤੇਰਾ ਮੁੰਡਾ ਕਹਿੰਦਾ ਮੈਂ ਵਿਹੜੇ 'ਚ ਜਗ੍ਹਾ ਦਿੱਤੀ, ਚੰਗਾ ਨਹੀਂ ਕੀਤਾ।
ਨਹੀਂ, ਮੈਂ ਕਿੱਥੇ ਜਾਊਂਗੀ?
ਹੁਣ ਤੈਨੂੰ ਮੈਂ ਚੰਗਾ ਕਰਕੇ ਦੱਸਦੀ।
ਮੈਂ ਬੁੱਢੇ ਬਾਰੇ ਕਿੱਕੋ ਰੋਟੀ ਖਾਊਂਗੀ? ਤੁਹਾਨੂੰ ਇਸ ਕਰਕੇ ਜੰਮਿਆ ਪਾਲਿਆ ਹੀ। ਛੱਡ ਦੇ ਮੈਨੂੰ, ਮੈਂ ਨਹੀਂ ਜਾਣਾ।
ਉਹ ਜਿੱਥੇ ਮਰਜ਼ੀ ਜਾ। ਸਾਡੇ ਵੱਲੋਂ ਢੱਠੇ ਖੂਹ 'ਚ ਜਾ ਤੇ ਭਾਵੇਂ ਜਾ ਗੁਰਦੁਆਰੇ। ਚੱਲ, ਇਹ ਘਰ 'ਚ ਜਗ੍ਹਾ ਹੈ ਨਹੀਂ ਕੋਈ ਤੇਰੇ ਲਈ।